ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਉਹਨਾਂ ਨੇ ਇੱਕ ਪੋਸਟ ਪਾਈ ਸੀ ਕਿ ਮੈਂ ਇਲੈਕਸ਼ਨ ਨਹੀਂ ਲੜਨੀ ਤਰਨਤਾਰਨ ਜਿਮਨੀ ਟੂਨ ਜਿਹੜੀ ਆਉਣੀ ਹੈ ਤੇ ਉਹਦੇ ਤੇ ਮੈਂ ਗੱਲ ਕਰ ਦਿੱਤੀ ਚਲੂਣੇ ਬਹੁਤ ਲੜੇ ਕਿਸੇ ਨੇ ਕੈਨੇਡਾ ਤੋਂ ਫੋਨ ਕੀਤਾ ਕਿਸੇ ਨੇ ਅਮਰੀਕਾ ਤੋਂ ਕੀਤਾ ਕਿਸੇ ਨੇ ਜਰਮਨ ਤੋਂ ਇੰਗਲੈਂਡ ਤੋਂ ਪਤਾ ਨਹੀਂ ਕਿੱਥੇ ਕਿੱਥੇ ਫੋਨ ਆਏ ਇੰਡੀਆ ਤੋਂ ਬਹੁਤ ਆਏ ਕਹਿੰਦੇ ਗਿਆਨੀ ਜੀ ਤੁਸੀਂ ਇਹ ਗੱਲ ਕਿਉਂ ਕਹਿਨੇ ਹੋ ਕਹਿੰਦੇ ਬੀਬੀ ਪਰਮਜੀਤ ਕੌਰ ਖਾਲੜਾ ਡਰਦੇ ਤਾਂ ਨਹੀਂ ਇਲੈਕਸ਼ਨ ਲੜਦੇ ਕੀ ਤੋਂ ਡਰਦੇ ਨੇ ਇਹ ਵੀ ਦੱਸ ਦਿਓ ਦੱਸ ਦਿਓ ਕਿ ਤੋਂ ਡਰਦੇ ਨੇ ਜਿਹਦਾ ਪਤੀ ਪੰਜਾਬ ਦੇ ਲਈ ਲਾਵਾਰਸ਼ ਲਾਸ਼ਾਂ ਦੀ شناخت ਕਰਦਾ ਹੋਇਆ ਐਡੀ ਵੱਡੀ ਕੁਰਬਾਨੀ ਕਰ ਗਿਆ ਬੀਬੀ ਖਾਲੜਾ ਨੂੰ ਥਾਣੇ ਵਿੱਚ ਰਾਤਾਂ ਕੱਟੀਆਂ ਪਈਆਂ ਉਦੋਂ ਨੀ ਉਹ ਡਰੀ ਹੁਣ ਕੀ ਤੋਂ ਡਰੂਗੀ ਜੇ ਡਰ ਹੁੰਦਾ ਉਹਨਾਂ ਦੇ ਮਨ ਵਿੱਚ ਕੀ ਉਹ ਪਰਿਵਾਰ ਲਵਾਰਸ਼ ਲਾਸ਼ਾਂ ਦੀ شناخت ਕਰਦਾ ਖਾਲੜਾ ਸਾਹਿਬ ਦੀ ਗੱਲ ਹੋ ਰਹੀ ਹੈ ਅਮਰੀਕਾ ਦੇ ਵਿੱਚ ਉਹਨਾਂ ਦੇ ਨਾਂ ਤੇ ਇੱਕ ਸਕੂਲ ਵੀ ਬਣ ਗਿਆ ਜਿਹਨੂੰ ਸਾਹਮਣ ਸੀ ਉਹਨਾਂ ਨੇ ਉਹਦੀ ਕੁਰਬਾਨੀ ਨੂੰ ਜਿੰਦਾ ਰੱਖਿਆ ਠੀਕ ਹੈ ਸਾਡੇ ਪੰਜਾਬ ਦੇ ਲੋਕ ਨਾ ਸ਼ੁਕਰੇ ਹੋ ਜਾਂਦੇ ਨੇ ਇਹ ਆਪਣਾ ਮਤਲਬ ਕੱਢ ਕੇ ਬਾਅਦ ਵਿੱਚ ਬੰਦੇ ਨੂੰ ਭੁੱਲ ਜਾਂਦੇ ਨੇ ਠੀਕ ਹੈ ਅਸੀਂ ਬੇਸ਼ੁਕਰ ਹਾਂ ਅਸੀਂ ਅਕਿਰਤ ਕਣ ਹੁਣ ਇਹ ਜਿਹੜੇ ਫੋਨ ਕਰਨ ਵਾਲੇ ਨੇ ਕੀ ਕਹਿੰਦੇ ਐ ਵੀ ਬੀਬਾ ਜੀ ਡਰਦੇ ਨੇ ਅਮਰਤਪਾਲ ਵਰਗਿਆਂ ਤੋਂ ਮੂਤਪਾਲ ਵਰਗਿਆਂ ਤੋਂ ਸਮਜੀਤ ਮਾਨ ਵਰਗਿਆਂ ਤੋਂ ਦਰਗਾਹ ਦਾ ਜੀ ਉਹ ਕਹਿੰਦੇ ਸਾਡੀ ਮਰਜ਼ੀ ਹੈ ਜੀ ਸਾਡਾ ਕਿ ਮਰਜ਼ੀ ਦੀ ਇਲੈਕਸ਼ਨ ਲੜਨਾ ਜਦੋਂ ਕਹਿੰਦੇ ਖੰਡੂਰ ਸਾਹਿਬ ਤੋਂ ਮੈਂ ਇਲੈਕਸ਼ਨ ਲੜੀ ਸੀ ਉਦੋਂ ਕਹਿੰਦੇ ਲੋਕਾਂ ਨੇ ਕਦਰ ਪਾਈ ਨਹੀਂ ਉਹਨੇ ਵੀ ਇਹ ਗੱਲ ਸਰੇਆਮ ਕਹਿੰਦੀ ਸੀ ਅੱਜ ਤਾਂ ਹੰੂਰ ਸਾਹਿਬ ਤੋਂ ਹੁਣ ਇਲੈਕਸ਼ਨ ਲੜੀ ਹੈ ਅਮਰਤਪਾਲ ਨੇ ਤੇ ਉਦੋਂ ਉਹਨੂੰ ਵਰਤਿਆ ਗਿਆ ਸੀ ਅਗਲੇ ਨੂੰ ਸਮਝ ਆ ਗਈ ਅੱਛਾ ਇਹੋ ਤੇ ਬਿਚ ਮੈਂ ਗੱਲ ਇੱਕ ਹੋਰ ਕਹ ਦਿੱਤੀ ਸੀ ਚਲੂਣੇ ਤਾਂ ਲੜੇ ਇਹਨਾਂ ਨੂੰ ਮੈਂ ਕਿਹਾ ਸੀ ਮਖੇ ਵੀ ਇਹਨਾਂ ਦਾ ਮੋਟਮ ਹੁਣ ਇਲੈਕਸ਼ਨ ਜਿੱਤਣਾ ਨਹੀਂ ਹੈਗਾ ਹੁਣ ਫੰਡਿੰਗ ਪੈਸੇ ਇਕੱਠੇ ਕਰਨਾ ਹੈਗਾ ਤਾਂ ਚਲੂਣੇ ਲੜੇ ਕਿਉਂਕਿ ਇਹ ਲੋਕਾਂ ਤਾਂ ਗੱਲ ਜਾਂਦੀ ਹੈ ਜੀ ਜਿਹੜੇ ਲੋਕ ਪਹਿਲਾਂ ਅੱਖਾਂ ਬੰਦ ਕਰਕੇ ਇਹਨਾਂ ਨੂੰ ਭੇਟਾ ਗਹਿ ਕੇ ਭੇਜੀ ਗਏ ਦਾਲਾਂ ਦੇ ਡਾਲ ਪੌਣਾਂ ਦੇ ਪੌਂਡ ਉਹ ਬੰਦੇ ਹੁਣ ਸਮਝ ਗਏ ਉਹ ਕਹਿੰਦੇ ਹੁਣ ਅਸੀਂ ਨਹੀਂ ਪਾਉਣਾ ਉਹ ਕਹਿੰਦੇ ਅਸੀਂ ਫੰਡ ਦਿੰਦੇ ਨਹੀਂ ਹੁਣ ਮੈਂ ਸਿੱਧਾ ਕਹਿ ਰਿਹਾ ਆ ਵੀ ਜੇ ਤੁਸੀਂ ਕੋਈ ਹੈਲਪ ਕਰਨੀ ਹੈ ਤੁਸੀਂ ਕਿਸੇ ਐਨਜੀਓ ਨੂੰ ਪੈਸਾ ਨਾ ਦਿਓ ਕਿਸੇ ਕੜਾਮ ਚੌਧਰੀ ਨੂੰ ਪੈਸਾ ਨਾ ਭੇਜੋ ਤੁਸੀਂ ਆਪ ਕੰਟੈਕਟ ਕਰੋ ਅਗਲੇ ਨਾਲ ਸਿੱਧਾ ਜੇ ਬੰਦਾ ਲੋੜਵੰਦ ਹੈਗਾ ਤੁਸੀਂ ਉਹਦੀ ਹੈਲਪ ਕਰ ਦਿਓ ਮੈਂ ਇਹ ਗੱਲਾਂ ਕਹਿ ਰਿਹਾ ਨਹੀਂ ਕਹਿਣੀਆਂ ਵੀ ਜ਼ਰੂਰੀ ਹੈ ਅੱਜ ਤੱਕ ਮੈਂ ਕਿਸੇ ਬੰਦੇ ਨੂੰ ਫੋਨ ਕਰਕੇ ਨਹੀਂ ਕਿਹਾ ਵੀ ਫਲਾਣੇ ਬੰਦੇ ਦੀ ਹੈਲਪ ਕਰਨੀ ਹੈ ਪੈਸਾ ਭੇਜੋ ਅੱਜ ਤੱਕ ਕੋਈ ਸਾਬਤ ਕਰਦੇ ਨਹੀਂ ਅੱਜ ਤੱਕ ਨਹੀਂ ਕਿਹਾ ਤੇ ਨਾ ਹੀ ਕਹਿਣਾ ਹੁਣ ਇਹਨਾਂ ਦੇ ਚਰੂਣੇ ਤਾਂ ਲੜੇ ਨੇ ਵੀ ਸਾਡਾ ਜਿਹੜਾ ਪੈਸਾ ਇਕੱਠਾ ਹੁੰਦਾ ਸੀ ਇਲੈਕਸ਼ਨ ਦੇ ਨਾਂ ਤੇ ਵੀ ਉਹ ਨਹੀਂ ਹੋਣਾ ਕਿਉਂਕਿ ਅਮਰਚਪਾਲ ਦਾ ਜਿਹੜਾ ਪਾਪਾ ਮੂਤਪਾਲ ਦਾ ਉਹ ਕਸ਼ਰਿਆਮ ਕਹਿੰਦਾ ਕਿ ਸਾਨੂੰ 25000 ਰੋਜ਼ ਦਾ ਖਰਚਾ ਆਈਂਦਾ ਜਿਹੜਾ ਬੰਦਾ ਰੋਜ਼ 25000 ਦਾ ਖਰਚਾ ਭਾਲਦਾ ਹੈ 7.5 ਲੱਖ ਹੋ ਗਿਆ ਮਹੀਨੇ ਦਾ ਤੇ ਫਿਰ ਉਹਣਾ ਕਿੱਥੋਂ ਆ ਉਹ ਜਿਹੜੀ ਐਸ਼ ਕਰਨੀ ਹੈ ਉਹ ਕਿੱਥੋਂ ਹੋਣੀ ਹੈ ਫਿਰ ਜੇ ਉਹ ਇਲੈਕਸ਼ਨ ਨਹੀਂ ਲੜਨਗੇ ਤਾਂ ਵੀ ਇਹ ਇਕੱਠਾ ਕਿੱਥੋਂ ਹੋਊਗਾ ਚਲੋ ਇਹਨਾਂ ਨੇ ਹੁਣ ਉਹ ਝਾੜੂ ਵਾਲੇ ਦਾ ਕੋਈ ਪਤਾ ਨਹੀਂ ਡਾਇਰੈਕਟਰ ਪਤਾ ਨਹੀਂ ਕੀ ਸੀਗਾ ਪਹਿਲਾਂ ਗੱਲ ਵੀ ਦਜਿੰਦਰ ਪਤਾ ਨਹੀਂ ਕੀ ਨਾ ਕਰਕੇ ਸਰਕਾਰੀ ਅਫਸਰ ਸੀ ਉਹ ਉਹਦਾ ਨਾਮ ਕਹਿੰਦੇ ਅਨਾਉਂਸ ਕਰਦਾ ਕਿ ਇਹਨਾਂ ਨੂੰ ਤਾਂ ਕੋਈ ਨਾ ਕੋਈ ਗੇਮ ਖੇਡਣੀ ਹੁੰਦੀ ਹੈ ਵੀ ਪੈਸਾ ਇਕੱਠਾ ਕਿੱਦਾਂ ਹੋਵੇ ਮੈਂ ਗੱਲ ਕੀਤੀ ਹੈ ਬੀਬਾ ਪਰਮਜੀਤ ਕੌਰ ਖਾਲੜਾ ਜੀ ਜਿਹੜਾ ਨਾ ਕਰ ਦਿੱਤੀ ਕਿ ਅਸੀਂ ਇਲੈਕਸ਼ਨ ਨਹੀਂ ਲੜਾਂਗੇ ਤੇ ਇਹ ਜਿਹੜੀ ਸਟੇਟਮੈਂਟ ਆਈ ਹੈ ਨਾ ਇਹਦੇ ਨਾਲ ਕਾਫੀ ਹੋਰ ਲੋਕਾਂ ਨੂੰ ਵੀ ਅਕਲ ਆਈ ਹੈ। ਬੁੱਧ ਲੋਕ ਇਹ ਕਹਿੰਦੇ ਨੇ ਵੀ ਬੀਬਾ ਜੀ ਨੇ ਇਹਨਾਂ ਨੂੰ ਨਕਾਰ ਦਿੱਤਾ। ਬਾਕੀ ਗੱਲ ਸਹੀ ਹੈ। ਅੰਦਰਲੀ ਇਹਨਾਂ ਦੀਆਂ ਕਰਤੂਤਾਂ ਸੀ ਉਹ ਪਤਾ ਲੱਗ ਗਈਆਂ। ਵੀ ਇਹ ਪਰਿਵਾਰ ਜਿਹੜੇ ਸੀ ਭੁੱਖ ਨੰਗ ਦੇ ਨਾਲ ਘੁੱਲਣ ਵਾਲੇ ਸੀ। ਹੱਥ ਪੱਲੇ ਕੁਝ ਹੈ ਨਹੀਂ ਸੀ। ਕੌਮ ਦਾ ਨਾਰਾ ਲਾ ਕੇ ਕੌਮ ਦੇ ਨਾਂ ਤੇ ਪਾਰਟੀ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਪੈਸਾ ਇਕੱਠਾ ਕਰਨ ਦੋਸਵਾਇ ਹੋਰ ਕੁਝ ਨਹੀਂ ਸੀਗਾ। ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਲੱਗ ਗਿਆ। ਕਾਂ ਉਹਨਾਂ ਨੇ ਪੈਰ ਪਿੱਛੇ ਕਰ ਲਿਆ ਵੀ ਮੈਂ ਇਲੈਕਸ਼ਨ ਵੀ ਲੜਨੀ ਹੁਣ ਜਿੰਨੇ ਚਲੂਣੇ ਲੜਦੇ ਨੇ ਉਹ ਆਪ ਤਾਂ ਸਿੱਧਾ ਕਹਿੰਦੇ ਨਹੀਂ ਹੁਣ ਪਤਾ ਹੁੰਦਾ ਵਿਛਤਰ ਫਿਰਨਾ ਮੁਰੂ ਫਿਰ ਇਹਨੇ ਜਿਹੜਾ ਆਈਟੀ ਸੰਦ ਕੀ ਹੁੰਦਾ ਉਹਨੂੰ ਕਹਿੰਦੇ ਨੇ ਵੀ ਤੁਸੀਂ ਗਾਲਾਂ ਗੂਲਾ ਕੱਢੋ ਇੱਕ ਦਿਨ ਨੇ ਫੋਨ ਕੀਤਾ ਅਮਰੀਕਾ ਤੋਂ ਕਹਿੰਦਾ ਤੁਸੀਂ ਮੈਨੂੰ ਜਾਣਦੇ ਨਹੀਂ ਮੈਂ ਕਿਹਾ ਮੈਂ ਜਾਣ ਕੇ ਤੁਹ ਵੀ ਲੈਣਾ ਫਿਰ ਮਖਦ ਨੂੰ ਕਿਹਾ ਕਿਨੇ ਆ ਸਾਡਾ ਕਹਿੰਦਾ ਜਿਹੜਾ ਅਮਰਪਾਲ ਮੂਤਪਾਲ ਬੈਠਾ ਜੇਲ੍ਹ ਚ ਮੂਤਪਾਲ ਦਾ ਘਰ ਮੈਂ ਕਹੇ ਸੀ ਉਹਨੇ ਤਾਂ ਨਿੱਗਿਆ ਉਹ ਤਾਂ ਭਾਈ ਸਾਹਿਬ ਕਹਿੰਦਾ ਸੀ ਕਹਿੰਦਾ ਸੀ ਉਹਦੇ ਬੰਦੇ ਆ ਮੈਂ ਕਿਹਾ ਉਹਨੂੰ ਕਢਾ ਲੈ ਜੇਲ੍ਹ ਚੋਂ ਕਹਿੰਦਾ ਕਢਾਵਾਂਗੇ ਮੈਂ ਕਹੋ ਤਾਂ ਕਹਿੰਦੇ ਬੀਜੇਪੀ ਦਾ ਬੰਦਾ ਫਿਰ ਫੋਨ ਕੱਟ ਗਿਆ ਜਣੇ ਕਿ ਆ ਕਰ ਦੋ ਤੈਨਾਂ ਦੀ ਫੋ ਇਨ ਦਸ਼ਤ ਨੇ ਪੰਜਾਬ ਜੀ ਹੋਣਾ ਬੁੱਟਾ ਸਿੰਘ ਇਦਾਂ ਬੋਲਦਾ ਉਹਨੂੰ ਗਾਲਾਂ ਗੋਲਾਂ ਕੱਢੋ ਉਹ ਚੁੱਪ ਕਰ ਅਸੀਂ ਵੀ ਚੁੱਪ ਕਰਨਾ ਜੀ ਤੁਸੀਂ ਆਪਣੇ ਜਵਾਨ ਗੰਦੀ ਕਰਨੇ ਕਰੀ ਚੱਲੋ ਜੋ ਮਰਜੀ ਭੌਂਕੋ ਜਿਹੜੀ ਗਾਲ ਤੁਸੀਂ ਮੈਨੂੰ ਕੱਢਣੀ ਹੈ ਸਭ ਤੋਂ ਪਹਿਲਾਂ ਗਾਲ ਉਹ ਤੁਹਾਡੇ ਘਰੇ ਸੁਣਾਈ ਦੇਣੀ ਹੈ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਘਰ ਵਾਲੀ ਗੱਲ ਹੀ ਸੁਣਦੀ ਹੋਣੀ ਤੁਹਾਨੂੰ ਕੀ ਲੱਗਦਾ ਤੁਹਾਡੀ ਸਿਸਟਰ ਨਹੀਂ ਗੱਲ ਸੁਣਦੀ ਹੋਣੀ ਤੁਹਾਡੀ ਬੱਚੀ ਨਹੀਂ ਗੱਲ ਸੁਣਦੀ ਹੋਣੀ ਸਾਰਿਆਂ ਕੋਲੇ ਫੋਨ ਹੈ ਉਹ ਦੇਖਦੇ ਹੋਣਗੇ ਵੀ ਆਹ ਮੇਰਾ ਪਪਾ ਹੈ ਜੀ ਇਹ ਸੇਖ ਹੈ ਜੀ ਇਹ ਗਿਆਨੀ ਬੁੱਟਾ ਸੀ ਨੂੰ ਗਾਲਾਂ ਕੱਢਦਾ ਮਾਵਾ ਦੀਆਂ ਧੀਆਂ ਦੀਆਂ ਭੈਣਾਂ ਦੀਆਂ ਉਹ ਸੁਣਦੀ ਹੋਣੀ ਹੈ ਆ ਜਲੂਸ ਹੈ ਇਹਨਾਂ ਦਾ ਕੱਢੀ ਚੱਲੋ ਮੈਂ ਤਾਂ ਗਾਣ ਲਿਖ ਕੋਈ ਕਰੀਆ ਵੀ ਬੀਬਾ ਪਰਮਜੀਤ कौर ਖਾਲੜਾ ਨੇ ਤੁਹਾਡੇ ਖੇਤਰ ਵਧੀਆ ਤਰੀਕੇ ਨਾਲ ਫੇਰਿਆ ਮੌਕੇ ਤੇ ਕਿਹਾ ਵੀ ਮੈਂ ਇਲੈਕਸ਼ਨ ਨਹੀਂ ਲੜਨ ਇਹਨਾਂ ਨੇ ਪੁੱਛ ਚੱਕੀ ਹੋਈ ਸੀ ਵੀ ਬਣ ਗਈ ਗੱਲ ਜੇ ਬੀਬੀ ਖਾਲੜਾ ਆ ਗਈ ਟਿਕਟੂ ਟਿਕਰਉਣੀਆਂ ਹੁੰਦੀਆਂ ਇਹਨਾਂ ਨੇ ਵੀ ਟਿਕਟ ਟਕਾ ਕੇ ਸੱਦ ਲੈਗੇ 2-4 ਲੱਖ ਦੇ ਦੇਾਂਗੇ ਤੇ 2-4 ਕਰੋੜ ਵਟਦੇ ਪਿਆ ਭੇਡਾਂ ਨੇ ਪੈਸੇ ਪਾਈ ਦੇਣੇ ਉਹ ਗੇਮ ਚੱਲੀ ਨਹੀਂ ਗੇਮ ਫੇਲ ਹੋ ਗਈ ਤਾਂ ਗਾਣਾ ਕੱਢਦੇ ਕੱਢੀ ਚੱਲੋ ਅਸੀਂ ਤਾਂ ਜਿੰਨੀਆਂ ਮਰਜ਼ੀ ਗੇਮਾਂ ਬਣਾਓ ਉਹ ਗੇਮਾਂ ਫੇਲ ਕਰਨ ਵਾਸਤੇ ਰੱਖੇ ਹੋਏ ਆ। ਉਹ ਗੇਮਾਂ ਚੱਲਣੇ ਨਹੀਂ ਦੇਣੀਆਂ ਬਸ। ਪੰਜਾਬ ਲਈ ਕੌਮ ਲਈ ਗੱਲ ਕਰਨੀ ਆ ਪਰ ਤੁਹਾਡੇ ਕੜਮ ਚੌਧਰੀਆਂ ਲਈ ਹੁਣ ਇੱਥੇ ਕੋਈ ਥਾਂ ਨਹੀਂ। ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ।